ਤਾਂ ਲੰਡਨ ਸਿਟੀ ਮੇਲੇ ਤੋਂ ਇਸ ਵਕਤ ਲਾਈਵ ਜੁੜੇ ਹੋ ਤੁਸੀਂ ਤੇ ਕੱਲ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਾਫੀ, ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਲੰਡਨ ਸਿਟੀ ਮੇਲੇ ਦੇ ਵਿੱਚ ਇੱਕ ਵਿਅਕਤੀ ਨੂੰ ਜਿਹੜਾ ਕਰੰਟ ਲੱਗ ਗਿਆ। ਇਸ ਤਰ੍ਹਾਂ ਦੀ ਜਿਹੜੀ ਵੀਡੀਓ ਖਬਰ ਜਿਹੜੀ ਹੈ ਉਹ ਦਿਖਾਈ ਜਾ ਰਹੀ ਸੀ, ਦਿਖਾਈ ਜਾ ਰਹੀ ਹੈ ਕੁਝ ਚੈਨਲ ਦੇ ਉੱਪਰ। ਤੇ ਇਸ ਵਕਤ ਅਸੀਂ ਉਸੇ ਮੇਲੇ ਦੇ ਵਿੱਚ ਮੌਜੂਦ ਹਾਂ। ਹਾਲਾਂਕਿ ਤੁਸੀਂ ਦੇਖੋ ਕਿ ਹੜ੍ਹ ਜਿਹੜਾ ਕੱਲ ਕਾਫੀ ਤੇਜ਼ ਝੱਖੜ ਤੂਫਾਨ ਆਇਆ, ਜਿਸ ਦੇ ਵਿੱਚ ਕਿ ਅਹ, ਜਿਹੜਾ ਇੱਕੋ ਦਮ ਝੱਖੜ ਤੂਫਾਨ ਆਇਆ ਤੇ ਸਾਰਾ ਸਿਸਟਮ ਜਿਹੜਾ ਹਿੱਲ ਗਿਆ, ਕਿਉਂਕਿ ਅਚਾਨਕ ਜਿਹੜਾ ਹਨੇਰੀ ਤੂਫਾਨ ਆਉਣ ਦੇ ਕਾਰਨ ਇੰਨਾ ਵੱਡਾ ਸਿਸਟਮ ਜਿਹੜਾ ਮੈਨੇਜ ਕਰਨਾ ਉਹ ਵੀ ਕਿਤੇ ਨਾ ਕਿਤੇ ਔਖਾ ਹੋ ਜਾਂਦਾ। ਸੋ ਉਸ ਮਾਮਲੇ ਨੂੰ ਲੈ ਕੇ ਇਸ ਵਕਤ ਅਸੀਂ ਪਹੁੰਚੇ ਹਾਂ, ਉਸ ਮਾਮਲੇ ਨੂੰ ਲੈ ਕੇ ਇਸ ਵਕਤ ਅਸੀਂ ਇੱਥੇ ਪਹੁੰਚੇ ਹਾਂ ਤੇ ਇਸ ਵਕਤ ਪ੍ਰਬੰਧਕਾਂ ਨਾਲ ਵੀ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕੀ ਅਹ, ਕਹਿਣਾ ਚਾਹੁੰਦੇ ਨੇ ਤੇ ਪੂਰਾ ਮਾਮਲਾ ਕੀ ਹੈ, ਕਿਸ ਤਰ੍ਹਾਂ ਇਹ ਸਾਰੀ ਗੱਲਬਾਤ ਹੋਈ ਤੇ ਕਿਸ ਤਰ੍ਹਾਂ ਜਿਹੜਾ ਕਰੰਟ ਉਹ ਲੱਗਿਆ। ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਫਿਲਹਾਲ ਤੁਸੀਂ ਇਹ ਵਿਅਕਤੀ ਦੇਖੋ, ਇਹ ਉਹੀ ਵਿਅਕਤੀ ਹੈ ਜਿਹੜਾ ਹਸਪੀਟਲ ਦੇ ਵਿੱਚ ਐਡਮਿਟ ਸੀ।
क्या नाम है जी आपका?
मेरा नाम कप्तान आलम है जी। कल बारिश के कारण आने से ओले गिर रहा था और आंधी भी आया, तो अचानक ओले गिरा मेरे सर पे, तो मैं नीचे गिर गया।
ਹੂੰ ਜੀ,
उस टाइम बत्ती नहीं था, तो किसी ने कह दिया कि बत्ती था, तो हम लोग देखे कि बत्ती है नहीं उस टाइम।
अच्छा,
तो मैं हॉस्पिटल में, मेरे को भाई ने एडमिट करवाया, तो मैं हॉस्पिटल में रात को था, हॉस्पिटल में सुबह आ गया था बस।
हम्म कहाँ की बात है, ये कौन सा मेला है?
ये ये मेन मेला है, ये जो रोज गार्डन के सामने ही मेला जो है बठिंडे में।
हम्म हम्म तो जैसे बोला जा रहा है करंट लग गया, इस तरह का कुछ?
नहीं नहीं, करंट का कोई मामला ही नहीं था यहाँ पे।
अच्छा,
वही जो आंधी तूफान आया था, ओले गिरने लगा था, उसी के मैं घबरा गया, अचानक से घबरा गया मैं।
घबरा गए आप एकदम? अच्छा, तो फिर आपको एडमिट करवाया गया वहां पे?
हाँ, एडमिट करवा गया, मेरे साथ वाला भी बंदा गया, भाई भी गया साथ में, तो मुझे एडमिट करवाया गया।
हाँ, अच्छा, तो जिस तरह से ऐसा कुछ था क्या, कोई लाइट वगैरह जो आप?
नहीं, लाइट वगैरह कुछ भी नहीं था। हमारा मेला वाला जो भाई है, सब बहुत बढ़िया बंदा है वो।
तो फिर ये करंट वाली बात कैसे आई कि करंट लग गई?
करंट वाले किसी ने फैला दिया कि करंट लग गया उसे। मैं कपने लगा ना, तो ऐसा लगा मुझे कपने लगा, घबराहट सा आ गया ठंड की वजह से।
वो ठंड की वजह से कप रहे हो?
ओले ओले गिर रहा था, तो मैं कुछ कपड़े भी नहीं पा के रखा था, टी शर्ट पा के रखा था, तो मैं अपना माल उल ढक रहा था पल्ली से, तो इसी के कारण से मुझे ऐसा लगा कि महसूस कि मुझे करंट लगा।
हम्म हम्म
करंट तो था ही नहीं उस टाइम ना, लाइट भी कटा हुआ ही था उस टाइम, जनरेटर भी बंद।
अच्छा, अभी आप ठीक हो? बिल्कुल काम कर रहे हो?
बिल्कुल ओके है, हाँ काम कर रहे हैं। हमारा मेले वाला जो भाई है हमारे लिए बहुत बेस्ट है।
कहाँ से आए हो आप? आए कहाँ से?
हम आए हैं जल, जलंधर से आए हैं।
जलंधर। क्या और क्या लगा रखा है आपने?
हाँ, ये कपड़े का हमने शॉप लगा रखे हैं यहाँ पे।
ਤਾਂ ਬਿਲਕੁਲ ਇਹ ਉਹੀ ਵਿਅਕਤੀ ਹੈ, ਤੁਸੀਂ ਦੇਖੋ, ਜਿਸ ਦੇ ਜਿਹੜਾ ਕਿ ਦਾਖਲ ਹੋਇਆ ਸੀ ਤੇ ਕਰੰਟ ਦੀ ਗੱਲ ਵੀ ਜਿਹੜੀ ਕਹੀ ਜਾ ਰਹੀ ਸੀ। ਇਸ ਮਾਮਲੇ ਨੂੰ ਲੈ ਕੇ ਪ੍ਰਬੰਧਕਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਪ੍ਰਬੰਧਕ ਕੀ ਕਹਿੰਦੇ ਨੇ ਪੂਰੇ ਮਾਮਲੇ ਨੂੰ ਲੈ ਕੇ ਤੇ ਕਿੰਨੀ ਕੁ ਜਿਹੜੀ ਇਸ ਗੱਲ ਦੇ ਵਿੱਚ ਕੀ ਪੂਰਾ ਮਾਮਲਾ।
ਹਾਂਜੀ
ਰੋਬਿਨ ਜੀ, ਕੱਲ ਦੀ ਵੀਡੀਓ ਵਾਇਰਲ ਹੋ ਰਹੀ ਕਾਫੀ ਤੁਹਾਡੇ ਮੇਲੇ ਦੀ ਕਿ ਮੇਲੇ ਦੇ ਵਿੱਚ ਕਰੰਟ ਲੱਗ ਗਿਆ ਇੱਕ ਵਿਅਕਤੀ ਨੂੰ, ਕੀ ਇਹ ਪੂਰਾ ਮਾਮਲਾ, ਤੁਹਾਨੂੰ ਕੀ ਰਿਪੋਰਟ ਮਿਲੀ?
ਜੀ ਸਰ ਜੀ ਜੀ ਸਰ, ਇਹ ਮਾਮਲਾ ਅਸੀਂ ਵੀ ਇੱਥੇ ਹੀ ਮੌਜੂਦ ਸੀਗੇ, ਅਸੀਂ ਅੱਗੇ ਬੈਠੇ ਸੀ, ਸਾਨੂੰ ਪਿੱਛੇ ਸੀਗੇ, ਉਹ ਕਹਿੰਦੇ ਡਿੱਗ ਪਿਆ, ਡਿੱਗ ਪਿਆ ਮੁੰਡਾ, ਕਰੰਟ ਲੱਗ ਗਿਆ।
ਅਸੀਂ ਕਿਹਾ ਵੀ ਕਰੰਟ ਤਾਂ ਲੱਗ ਹੀ ਨਹੀਂ ਸਕਦਾ ਜੋ ਲਾਈਟ ਬੰਦ ਹੈ। ਅਸੀਂ ਇੱਥੇ ਆਏ, ਚਲੋ ਇਹਨੂੰ ਚੱਕ ਕੇ ਲੈ ਗਏ, ਉਹ ਕਹਿੰਦੇ ਕਰੰਟ ਲੱਗਿਆ, ਅਸੀਂ ਇਹਨੂੰ ਚੱਕ ਕੇ ਲੈ ਗਏ ਹਸਪਤਾਲ ਵੀ। ਪਹਿਲਾਂ ਪ੍ਰੈਫਰੈਂਸ ਆਪਣੀ ਇਹਨੂੰ ਬੱਚਾ ਉਹਦੀ ਹੈ ਵੀ ਕਿ ਠੀਕ ਹੋਵੇ। ਅਸੀਂ ਉੱਥੇ ਲੈ ਗਏ, ਇਹ ਕਹਿੰਦਾ ਵੀ ਕਰੰਟ ਲੱਗਿਆ। ਕਰੰਟ ਫਿਰ ਇਹਨੂੰ ਦੱਸਿਆ ਗਿਆ ਵੀ ਲਾਈਟ ਤਾਂ ਹੈ ਹੀ ਨਹੀਂ। ਸਾਰਿਆਂ ਨੇ ਦੇਖਿਆ ਲਾਈਟ ਹੈ ਨਹੀਂ, ਇਹਨੂੰ ਕੋਈ ਹੋਰ ਦਿੱਕਤ ਆਈ ਹੈ।
ਜੀ।
ਹਾਂਜੀ,
ਨਹੀਂ, ਜਿਸ ਤਰ੍ਹਾਂ ਉਸ ਟਾਈਮ ਕੱਲ ਕਾਫੀ ਹਨੇਰੀ ਤੂਫਾਨ ਵੀ ਆਈ ਸੀ, ਉਦੋਂ ਦੀ ਗੱਲ ਹੀ ਹੈ ਨਹੀਂ?
ਉਦੋਂ ਦੀ ਗੱਲ ਹੀ ਹੈ।
ਫਿਰ ਉਸ ਤੋਂ ਜਨਰੇਟਰ ਬੰਦ ਕਰ ਦਿੱਤੇ ਆ?
ਸਰ, ਜਦੋਂ ਸਾਨੂੰ ਲੱਗਦਾ ਮਾੜਾ ਜਿਹਾ ਵੀ ਵੀ ਕੋਈ ਸਾਡਾ ਤੂਫਾਨ ਜਾਂ ਹਨੇਰੀ ਚੱਲਣ ਵਾਲੀ ਹੈ, ਅਸੀਂ ਸਾਡਾ ਪਹਿਲਾਂ ਪ੍ਰੈਫਰੈਂਸ ਹੀ ਜਨਰੇਟਰ ਬੰਦ ਕਰਨੀ ਹੁੰਦੀ ਹੈ ਵੀ ਦੁਕਾਨਦਾਰਾਂ ਨੂੰ ਜਾਂ ਮੀਂਹ ਪੈਣਾ ਹੋਵੇ, ਅਸੀਂ ਪਹਿਲਾਂ ਜਨਰੇਟਰ ਹੀ ਬੰਦ ਕਰਦੇ ਹਾਂ ਵੀ ਲਾਈਟ ਤੇ ਕੋਈ ਦਿੱਕਤ ਨਾ ਆਵੇ।
ਅੱਛਾ, ਫਿਰ ਕਿੰਨੀ ਕੁ ਸੱਚਾਈ ਇਸ ਮਾਮਲੇ ਦੇ ਵਿੱਚ ਜਿਹੜਾ ਕਿਹਾ ਜਾ ਰਿਹਾ?
ਸਰ, ਸਭ ਜਰਾਸਰ ਝੂਠ ਹੈ। ਆਪਾਂ ਕੋਈ ਸਾਬਤ ਕਰਦੇ ਵੀ ਉਸ ਟਾਈਮ ਲਾਈਟ ਸੀਗੀ, ਜੋ ਕਹਿਣਗੇ ਮੈਂ ਦੇਣ ਨੂੰ ਤਿਆਰ ਹਾਂ ਜੀ।
ਅੱਛਾ, ਜੇ ਜਿਸ ਤਰ੍ਹਾਂ ਇਹ ਘਟਨਾ, ਚਲੋ ਅਹ ਪ੍ਰਮਾਤਮਾ ਸ਼ੁਕਰ ਹੈ ਨਹੀਂ ਵਾਪਰੀ, ਪਰ ਉਸ ਦੇ ਬਾਵਜੂਦ ਹੁਣ ਜਿਹੜਾ ਮੌਸਮ ਵੀ ਇਸ ਤਰ੍ਹਾਂ ਦਾ ਹੈਗਾ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਇੱਥੇ ਜਿਹੜੇ ਲਾਈਟ?
ਸਾਰੇ ਪ- ਪ੍ਰਬੰਧ ਹੀ ਪੁਖਤਾ ਪ੍ਰਬੰਧ ਨੇ ਸਾਰੇ ਜੀ।
ਕਿਉਂਕਿ ਅਸੀਂ ਦੇਖ ਰਹੇ ਹਾਂ ਵਾਇਰਿੰਗ ਵਗੈਰਾ ਜਿਹੜੀ ਤੁਸੀਂ ਕਾਫੀ ਢੱਕ ਕੇ ਰੱਖੀ ਹੋਈ ਹੈ, ਹਨਾ, ਇਹ ਸਾਰਾ ਸਿਸਟਮ।
ਇਹ ਸਾਰੀ ਸਮੇਂ ਸਮੇਂ ਸਿਰ ਚੈੱਕ ਹੁੰਦੀ ਹੈ ਜੀ।
ਅੱਛਾ, ਇਸ ਤੋਂ ਬਾਅਦ ਤੁਸੀਂ ਕੋਈ ਐਕਸਟਰਾ ਵੀ ਅੱਜ ਕੋਈ ਚੈਕਿੰਗ ਕੀਤੀ ਗਈ ਸੀ?
ਹਾਂਜੀ ਹਾਂਜੀ, ਸਾਰੇ ਮੁੰਡੇ ਹੈ ਹੁਣ ਵੀ ਚੈੱਕ ਲੱਗੇ ਹੋਏ ਨੇ ਜੀ ਸਾਰੇ ਕਿਤੇ।
ਕੋਈ ਜੋੜ ਵਗੈਰਾ ਤਾਂ ਨਹੀਂ ਖੁੱਲ੍ਹੀ?
ਸਾਰਾ ਚੈੱਕ ਕਰੀ ਜਾਂਦੇ ਨੇ ਜੀ।
ਕਿਉਂਕਿ ਲੋਕ ਫਿਰਦੇ ਨੇ ਇੱਥੇ, ਹਨਾ।
ਨਹੀਂ ਨਹੀਂ ਸਰ, ਨਾਲ ਦੀ ਨਾਲ ਚੈੱਕ ਹੋ ਰਿਹਾ, ਮੈਂ ਖੁਦ ਕੋਲੇ ਖੜ ਕੇ ਚੈੱਕ ਕਰਾ ਰਿਹਾ।
ਅੱਜ ਸਾਰਾ ਦਿਨ ਲੱਗਿਆ ਚੈੱਕ ਕਰਾਉਣ ਨੂੰ?
ਜੀ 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 ਸਰ।
ਅੱਛਾ, ਕੀ ਕਹਿਣਾ ਚਾਹੋਗੇ ਫਿਰ ਇਹ ਲੋਕਾਂ ਨੂੰ ਜਿਹੜੇ ਕ- ਕਾਫੀ ਭਰਮ ਦੇ ਵਿੱਚ ਨੇ, ਡਰ ਵੀ ਲੱਗਦਾ ਹੈ ਨਾ?
ਨਹੀਂ ਸਰ, ਇਸ ਤਰ੍ਹਾਂ ਦਾ ਕੁਝ ਨਹੀਂ। ਸਾਡੇ ਜਿਹੜੇ ਵਰਕਰ ਆ, ਉਹਨਾਂ ਨੂੰ ਕਿਹਾ ਹੁੰਦਾ ਪਹਿਲਾਂ ਹੀ, ਉਹ ਆਪਦੇ ਤੇ ਗੱਲ ਲੈ ਲੈਣਗੇ ਪਰ ਉਹ ਪਬਲਿਕ ਦੇ ਉੱਤੇ ਨਹੀਂ ਆਉਣ ਦੇਣਗੇ। ਉਹਨਾਂ ਉਹਨੇ ਸਭ ਤੋਂ ਪਹਿਲਾਂ ਉਹਨੇ ਜਨਰੇਟਰ ਨੂੰ ਪ੍ਰੈਫਰ ਕੀਤਾ, ਜਨਰੇਟਰ ਬੰਦ ਕਰਾਂ। ਇਹਨਾਂ ਨੂੰ ਕਿਹਾ ਹੀ ਹੁੰਦਾ ਸੀ ਸਾਡਾ ਵੀ ਕੋਈ ਮੌਸਮ ਦਾ ਲੱਗਦਾ, ਕਿਉਂਕਿ ਬਹੁਤ ਟਾਈਮ ਹੋ ਗਿਆ ਲਾਉਂਦਿਆਂ ਨੂੰ।
ਉਹਨੂੰ ਸ਼ਖਸ ਕਿਸ ਤਰ੍ਹਾਂ ਜੀ?
ਉਹ ਸ਼ਖਸ ਜਮਾਂ ਬਿਲਕੁਲ ਓਕੇ ਆ, ਤੁਹਾਡੇ ਨਾਲ ਹੈ ਜੀ। ਆ ਜਾਓ ਇੱਧਰ।
ਗੱਲਬਾਤ ਵੀ ਕੀਤੀ ਹੈ ਨਾ?
ਗੱਲਬਾਤ।
ਤੁਸੀਂ ਗੱਲਬਾਤ ਵੀ ਕੀਤੀ ਹੈ, ਤੁਹਾਡੇ ਸਾਹਮਣੇ ਹੈ, ਸਵੇਰ ਦਾ ਦੁਕਾਨ ਤੇ ਕੰਮ ਵੀ ਕਰ ਰਿਹਾ ਇਹ, ਜਮਾਂ ਓਕੇ ਹੈ ਜੀ।
ਕਿਉਂਕਿ ਕਰੰਟ ਲੱਗਿਆ ਵਿਅਕਤੀ ਇਹ ਨਾਲ ਦੇ ਨਾਲ ਕੰਮ ਤੇ ਤਾਂ ਨਹੀਂ ਹੈ ਨਾ, ਕਰੰਟ ਲੱਗਿਆ ਤੇ ਡਾਕਟਰੀ ਟ੍ਰੀਟਮੈਂਟ ਵੀ ਹੁੰਦਾ ਹੈ।
ਨਹੀਂ ਆ ਸਕਦਾ ਜੀ। ਕਰੰਟ ਲੱਗਿਆ ਹੁੰਦਾ ਕਿ- ਕਿਵੇਂ ਆ ਜਾਊਗਾ ਫਿਰ? ਜੀ ਜੀ ਸਰ ਜੀ।
ਸੋ ਆਪਾਂ ਕਹਿ ਸਕਦੇ ਹਾਂ ਵੀ ਇੱਕ ਅਹ, ਸੱਚਾਈ ਨਹੀਂ ਸੀ ਗੱਲ।
ਇਹ ਸੱਚਾਈ ਨਹੀਂ, ਇਹ ਸਰਾਸਰ ਝੂਠ ਹੈ, ਇਹਨੂੰ ਗੱਲ ਨੂੰ ਫੈਲਾਇਆ ਗਿਆ।
ਅੱਛਾ, ਉਹਨਾਂ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੂੰ ਸ਼ਾਇਦ ਗਲਤਫਹਿਮੀ ਹੋਈ ਜਾਂ ਕਿਸ ਤਰ੍ਹਾਂ?
ਆਓ ਮੇਲੇ ਦੇ ਵਿੱਚ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਸਾਡੀ ਸਮੇਂ-ਸਮੇਂ ਤੇ ਹਰੇਕ ਚੀਜ਼ ਦੀ ਚੈਕਿੰਗ ਹੁੰਦੀ ਹੈ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਕੋਈ ਦਿੱਕਤ ਆਊਗੀ। ਹਰੇਕ ਚੀਜ਼ ਦਾ ਪਰਫੈਕਟ ਧਿਆਨ ਰੱਖਿਆ ਜਾ ਰਿਹਾ।
ਪੂਰੀ ਅਹ, ਇਹਤਿਆਤ ਵੀ ਵਰਤੇ ਜਾ ਰਹੇ ਨੇ।
ਜੀ ਜੀ ਜੀ।
ਤਾਂ ਬਿਲਕੁਲ ਇਹ ਰੋਬਿਨ ਨੇ, ਪ੍ਰਬੰਧਕ ਨੇ ਮੇਲੇ ਦੇ, ਲੰਡਨ ਸਿਟੀ ਮੇਲਾ ਜਿਹੜਾ ਉਸ ਦੇ, ਤੇ ਉਹਨਾਂ ਨੇ ਸਾਫ਼ ਤੌਰ ਤੇ ਇਹੀ ਦੱਸਿਆ ਕਿ ਸ਼ਾਇਦ ਕੋਈ ਗਲਤਫਹਿਮੀ ਹੋ ਗਈ ਉਸ ਅ, ਮੁੰਡੇ ਨੂੰ ਵੀ ਜਿਹਨੂੰ ਕਰੰਟ ਲੱਗਿਆ ਦੱਸਿਆ ਜਾ ਰਿਹਾ, ਤੇ ਉਹ ਫਿਲਹਾਲ ਦੀ ਗੱਲ ਕਰੀਏ ਤਾਂ ਇਸ ਵਕਤ ਉਹ ਬਿਲਕੁਲ ਠੀਕ ਹੈ ਤੇ ਆਪਦੀ ਸਟਾਲ ਸੰਭਾਲ ਰਿਹਾ ਹੈ। ਤੇ ਜਿਹੜਾ ਉਸਨੇ ਦੱਸਿਆ ਕਿ ਕੁਝ ਗੜੇ ਵਗੈਰਾ ਜਿਹੜੇ ਕੱਲ ਗੜੇਮਾਰੀ ਹੋਈ ਸੀ, ਉਸ ਦੇ ਵਿੱਚ ਇਸ- ਇਹ ਸਾਰਾ ਕੁਝ ਗਲਤਫਹਿਮੀ ਦੇ ਕਾਰਨ ਹੋਇਆ ਤੇ ਕਰੰਟ ਵਾਲੀ ਜਿਹੜੀ ਗੱਲ ਉਹ ਫਿਲਹਾਲ ਨਹੀਂ ਸਾਹਮਣੇ ਆਈ। ਸੋ ਪ੍ਰਬੰਧਕਾਂ ਦੇ ਨਾਲ ਆਪਾਂ ਗੱਲਬਾਤ ਵੀ ਕੀਤੀ ਤੇ ਲੋਕਾਂ ਨੂੰ ਵੀ ਇਹੀ ਬੇਨਤੀ ਹੈ ਕਿ ਤੁਸੀਂ ਆਓ ਤੇ ਮੇਲੇ ਦਾ ਆਨੰਦ ਮਾਣੋ। ਇਹ ਤੁਸੀਂ ਵਾਇਰਿੰਗ ਦੇਖੋ, ਸਾਰੀ ਵਾਇਰਿੰਗ ਜਿਹੜੀ ਹੈ ਉਹ ਪ੍ਰੋਪਰ ਢਕੀ ਹੋਈ ਹੈ ਤੇ ਕੋਈ ਵੀ ਵਾਇਰਿੰਗ ਨੀਚੇ ਨਹੀਂ ਤੁਹਾਨੂੰ ਮਿਲੇਗੀ, ਸਭ ਉੱਪਰ ਕੀਤੀ ਗਈ ਹੈ ਵਾਇਰਿੰਗ ਜਿਹੜੀ, ਤਾਂ ਜੋ ਕੋਈ ਕਿਸੇ ਤਰ੍ਹਾਂ ਦਾ ਹਾਦਸਾ ਪੇਸ਼ ਨਾ ਆਵੇ। ਤੇ ਸਮੇਂ-ਸਮੇਂ ਤੇ ਇਸ ਨੂੰ ਚੈੱਕ ਵੀ ਜਿਹੜਾ ਉਹ ਵੀ ਕੀਤਾ ਜਾਂਦਾ ਹੈ ਕਿ ਅਹ, ਜਿਹੜਾ ਕੋਈ ਜੁਆਇੰਟ ਜਾਂ ਕੁਛ ਆਦਿ ਨਾ ਅਹ, ਖੁੱਲਿਆ ਰਵੇ ਤੇ ਨਾ ਹੀ ਕੋਈ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਵਾਪਰੇ। ਸੋ ਇੱਕ ਵਾਰ ਜ਼ਰੂਰ ਆਓ ਤੇ ਇੰਜੋਏ ਕਰੋ ਲੰਡਨ ਸਿਟੀ ਮੇਲੇ ਨੂੰ ਬਠਿੰਡਾ ਦੇ ਰੋਜ਼ ਗਾਰਡਨ ਦੇ ਸਾਹਮਣੇ।